ਜਹਾਜ਼ ਜਿਹੜਾ ਉਹ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡਦੇ ਐਸ ਵਾਰ ਉਹ ਟਰਮੀਨਲ ਤੇ ਹੋਵੇ ਤੇ ਉਹਦੇ ਚੋਂ ਜਿੰਨੇ ਪੰਜਾਬੀ ਨੇ 67 57 ਉਹਨਾਂ ਨੂੰ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਨਾਂ ਦੇ ਮਾਪਿਓ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ ਇੱਥੇ ਵੀ ਜਾਣਾ ਉਹਨਾਂ ਨੇ ਛੱਡ ਗਿਆ ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਇਧਰੋਂ ਹਰਿਆਣੇ ਵੀ ਛੱਡਿਆ ਬਾਕੀ ਗੋਆ ਗੁਜਰਾਤ ਕੁਝ ਹੋਰ ਸਟੇਟਾਂ ਦੇ ਉਹਨਾਂ ਨੂੰ ਅੰਦਰ ਹੀ ਇਹ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ। ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ। ਸਾਰਿਆਂ ਦਾ ਹੀ। ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ। ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ। ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ। ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਜਿਹੜਾ ਝੂਲਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ ਭਾਵੇਂ ਕੋਈ ਕਿਤੇ ਕੋਈ ਜਾ ਰਿਹਾ ਕੋਈ ਕੜ घोड़ा गाड़ी पे जाते थे लोग पैदल पैदल भी जाते थे के इसको फॉलो करके आप यहाँ आ जाइए यहाँ पे आपको रोटी और रिहायश दोनों मिलेगी इस धरती पे हमारे बच्चे ही आ रहे हैं तो यहां से कोई भूखा नहीं जा सकता हम प्रबंध करें और रहने का प्रबंध भी उनका है डीसीबा हो गया उनका रहने का चार पाँच घंटे जितने घंटे भी उन्होंने रहना साढ़े छः बजे उनकी फ्लाइट है वापस दिल्ली के लिए आगे उनकी फिर गोवा के लिए किसकी गुजरात के वो मिनिस्ट्री ऑफ एक्सटर्नल अफेयर ने करवाया अमृतसर नज़दीक पड़ता है, तो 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 देख है इसीलिए जहाँ <laughs> तो फिर जब हम अमेरिका के लिए फ़्लाइट शुरू करने के बारे में बोलते हैं तब भी तो नज़दीक पड़ता है ना तो यहाँ से अमेरिका के लिए फ़्लाइट शुरू करवा दे बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर तो फिर इधर जाते हैं तो ये अगर नज़दीक पड़ता है तो यहाँ से अमेरिका के लिए कनेडा के लिए फ़्लाइट क्यों नहीं शुरू करवाते हैं ਇਹ ਕੋਈ ਤਰਕ ਹੈ ਕਿ ਅਮਰਸਰ ਨੇੜੇ ਹੀ ਪੜਦਾ ਹੈ ਕਿਾ 트ੰਪ ਨੇ 35 ਮਿੰਟ ਦਾ ਔਰ ਤੇਲ ਨਹੀਂ ਡਾਲਾ ਉਸਮੇ 35 ਮਿੰਟ ਦਾ ਦਿੱਲੀ ਯਾਂਹੋਂ ਸੇ ਇਹ ਤੋਂ ਮਤਲਬ ਚਲੋ ਭਾਜਪੀ ਵਾਲੇ ਹਨ ਉਹਨਾਂ ਕਾ ਬੋਲਣ ਦਿਓ ਬੀੜੀਆਂ ਦਾ ਬੀੜੀਆਂ ਦਾ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ ਬੀੜੀਆਂ ਨੇ ਇਸ ਵਾਰੀ ਆਬਜੈਕਸ਼ਨ ਪਾਈ ਕਿ ਬੀੜੀਆਂ ਤੋਂ ਬੰਦ ਕੇ ਲਿਆ ਰਹੇ ਆ ਇਸ ਵਾਰੀ ਕੋਈ ਇਸ ਨੂੰ ਲਾ ਕੇ ਕੋਈ ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ ਆਪਾਂ ਕਿਉਂ ਉਹਨਾਂ ਦੇ ਸੈਨਿਕ ਜਹਾਜ਼ ਇੱਥੇ ਉਤਰ ਜਾਈਏ ਹਾਈ ਹੀ ਗੱਲ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਜੇ ਇਹ ਨਾ ਸਾਨੂੰ ਐ ਸਮਝਦੇ ਨੇ ਪਤਾ ਨਹੀਂ ਸਾਢੇ 17 ਸਾਲ ਦਾ ਸੀ ਉਹ ਜਾਜਾ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਾਜਾ ਦਾ ਨਕਸ਼ਾ ਪਤਾ ਨਾ ਨੂੰ ਬੀਗ ਆ ਆ ਜਿਹੜਾ 에ਅਰਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਇੱਥੇ ਫਰਜ ਕਰ ਲਓ ਇੱਥੇ ਧੁੰਦ ਪੈ ਗਈ ਫੇਰ ਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤਾਂ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾਂ ਕਿਤੇ ਕਰੋਗੇ ਕਿਤੇ ਡਾਇਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ ਅੱਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਰ ਉਤਰਨਾ ਪੜਾ ਜੈਪੁਰ ਐਮ ਹੋ ਜਾਂਦਾ ਨਾ ਫੇਰ ਹੌਣ ਕਿਉਂ ਨਹੀਂ ਹੋ ਸਕਦਾ ਹਜੇ ਵੀ ਉਸਤ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਓ ਹਿੰਡ ਉਤਾਰ ਲਓ ਹਾਂ ਇੰਨਾ ਕਿ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸੇਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ ਚਲੋ ਸਾਡੇ ਤਾਂ جواب ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਹੈਨਾ ਸਿਸਟਮ ਤੋਂ ਰੁੱਸ ਕੇ ਗਏ ਆ ਸੰਭਾਲ ਲਾਂਗੇ ਕੋਈ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਆ ਗਏ ਨਾ ਫਿਰ ਉਹਨਾਂ ਦੇ ਮੁਲਕ ਚੋਂ ਨਾ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਘਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਘਟੂ ਘਟਾ ਇੱਥੇ ਤਾਂ ਇੱਜ਼ਤ ਦੇ ਦਈਏ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁੜੀ ਜਾਂਦੇ ਜੀ ਪੰਜਾਬ ਨੂੰ ਹੀ ਕਿਉਂ ਚੁਣ ਗੋ ਜੇ ਨੇੜੇ ਪੈਂਦਾ ਆਰਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਨ ਸਾਹਿਬ ਜਿਹੜੇ ਕੋਟ ਹੋਏ ਨਹੀਂ ਕਰੋਗੇ ਉਹਨਾਂ ਨੂੰ ਨਜ਼ੀਰ ਕਰੋਗੇ ਤੇਜੀ ਸਾਰੇ ਨੂੰ ਐਸੀ ਕੰਮ ਵਸਤੀ ਆਏ ਮੈਂ ਤਾਂ ਕੱਲ ਦਾ ਬੇਟਾ ਸਭ ਕਲਾਸ ਦੇ ਆ ਰਹੇ ਅੱਜ ਰਵਨੀਤ ਮਿੱਟੂ ਵੀ ਆ ਰਹੇ ਮੰਤralਿਆ ਤੋਂ ਅੱਜ ਪੈਸੇ ਰੇਲ ਮੰਤਰੀ ਹਵਾਈ ਜਾ ਜਾ ਕਿਵੇਂ ਆ ਜੂ ਰੇਲ ਉਹਨਾਂ ਕੋਲ ਮੇਖ ਰੇਲ ਦਾ ਵੀ ਛੋਟਾ ਰਾਜ ਮੰਤਰੀ ਵੀਰ ਜੀ ਸਾਹਿਬ ਕੋਈ ਉਹ ਕੋਣਕਾ ਕੋਈ ਫਟਕ ਫੂਟ ਕੋਈ ਕੋੜਪਾਲ ਬਣਾਉਣਾ ਉਹ ਬਣਾ ਲੈਣੇ ਹਜੇ ਕੰਮਾਂ ਚ ਕੰਦ ਕਿੱਥੇ ਬੱਧੇ ਸੀਮ ਸਾਹਿਬ ਜਿਹੜੇ ਰਿਪੋਰਟ ਹੋਏ ਨੇ ਉਹਨੂੰ ਕਹ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਆਪਰਚੂਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਹੰਟਾ ਨੇ ਉਹਨਾਂ ਨੂੰ ਚਾਂਸੇ ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਨਗੇ ਇੱਕ ਦੋ ਤੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆ ਕੰਮ ਸਿੱਖ ਕੇ ਆਇਆ ਮੈਂ ਉੱਥੇ ਰੈਸਟੋਰੈਂਟ 'ਚ ਕੰਮ ਕਰਨਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹਣਾ ਫੁੱਲ ਅਸੀਂ ਆਪਰਚੂਨਿਟੀ ਦੇ ਦਾਂਗੇ ਸ੍ਰੀਮੰਤ ਪੰਜਾਬ ਦੇ ਵਿੱਚ ਅੰਮ੍ਰਿਤਸਰ ਨੂੰ ਹੀ ਚੁਣ ਦਿੱਤਾ ਗਿਆ ਕਿਉਂਕਿ ਮੁਹਾਲੀ 에어ਪੋਰਟ ਵੀ ਆ ਸਕਦਾ ਹੈ। ਟਰਾਈ ਸਿਟੀ ਆ ਪੰਚਕੁਲਾ ਹਰਿਆਣਾ ਨਾਲ ਪੈਂਦਾ ਹੈ ਤੇ ਇਹ ਦੇਖਿਆ ਜਾਵੇ ਤਾਂ ਹਾਰੀ ਧਾਰਨਿਕ ਰਾਜਧਾਨੀਆਂ ਮਸਲ। ਜੇਕਰ ਪਾਸੇ ਪਾਸੇ ਦਾ ਬੋਲ ਹੈ। ਹਾਂ ਜੀ ਤਾਂ ਇੰਨੇ ਮਾਰਕੋ ਆਹ ਉੱਪਰੀ ਕੋਈ ਨੈਸਰ ਦੇਣਾ ਚਾਹੁੰਦੇ ਜੀ ਕਿ ਅੰਮ੍ਰਿਤਸਰ ਹੀ ਚੁਣਿਆ ਗਿਆ ਕਿਉਂਕਿ ਮੁਹਾਲੀ 에어ਪੋਰਟ ਹੋਤਾਲਦਾ ਵੀ ਉੱਥੋਂ ਤਾਂ ਸੰਗੁਗਰ ਦੇ ਕਈ ਆ ਪਰ ਉਹ ਵੀ ਟਰਾਈ ਸਿਟੀ ਆ ਦੂਜੇ ਪਾਸੇ ਪੰਚਕੁਲਾ ਨਾਲ ਪੈਂਦਾ ਹਰਿਆਣਾ ਨਾਲ ਪੈਂਦਾ। ਇੱਕ 파ਟੀ ਹੁੰਦੀ ਸੀ ਉਕੈਨਸੀ ਰਾਜ ਕਰਾਂਗੇ 25 ਸਾਲ ਉਹਨੇ ਅਮਰਸਰ ਨਾਲ ਮੱਥਾ ਲਾ ਲਿਆ 25 ਬੰਦੇ ਨਹੀਂ ਰਹੇ ਆ ਜਿਹਦੇ ਕੋਲ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਪਵੇ ਨਾ ਪੰਜ ਮੈਂਬਰੀ ਬਣਾਉਂਦੇ ਕਿਉਂ 11 ਹੈ ਹੀ ਨਹੀਂ ਉਹਨਾਂ ਕੋਲ ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਅਗਰ ਮਿਲ ਜਾਂਦੀਆਂ ਵੱਡੇ ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਮੈਂ ਤਾਂ ਹੀ ਉਹ ਕਹਿੰਦਾ ਸਾਡੀ ਬਣਾਓ ਜਿਆ ਟਿਪੋਰਟ ਟਿਪੋਰਟ ਸੈਂਟਰ ਨਾ ਬਣਾਓ ਵੀ ਇੱਥੇ ਆਉਂਦੇ ਆ ਇਸ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰਗਿਆਨਾ ਮੰਦਰ ਸਰਬਾਹਰ ਦਰਬਾਰ ਸਾਹਿਬ ਆਪਣਾ ਰਾਮ ਤੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਵਿੰਦਗੜ੍ਹ ਫੋਰਟ ਵਾਸਤੇ ਜਾਣਾ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਾ ਜਾਂਦਾ ਤੇ ਤੁਸੀਂ ਇਹ ਕਿਹੜੇ ਕੰਮਾਂ ਵਾਸਤੇ ਸਾਡੇ ਸਾਨੂੰ ਮਸ਼ਹੂਰ ਕਰ ਰਹੇ ਹੋ ਮੈਂ ਇਹੀ ਇਤਰਾਜ਼ ਕਰ ਰਿਹਾ ਸੈਂਟਰ ਕੋਲ ਫੇ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ 에어ਬੇਸ ਨੇ ਉੱਥੇ ਲਾ ਲੋ ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟਿਕਨ ਸਿਟੀ 'ਚ ਉਤਰ ਦੇ ਦੇਣਗੇ ਉਹ ਜੇ ਕੋਈ ਉੱਥੋਂ ਦੇ ਕੋਈ ਹੋਏ ਇਲਿਗਲ ਤਾਂ ਵੈਟਿਕਨ ਸਿਟੀ 'ਚ ਉਤਰ ਦੇ ਦੇਣਗੇ ਜਹਾਜ਼ ਦੇ ਦਿਓ ਜਵਾਬ ਤੋ ਇਹ ਤੋਂ ਵੀ ਕੱਲ ਦੇ ਇਥੇ ਅੰਮ੍ਰਿਤਸਰੋਂ ਲਿਆ ਹੈ ਤੁਹਾਨੂੰ ਲੱਗਦਾ ਜੀ ਇਹਨਾਂ ਨੂੰ ਹਲਚਲ ਕਰਨੀ ਚਾਹੀਦੀ ਸੀ ਕਿ ਇੰਦਰ ਸਰਕਾਰੋਂ ਲਿਆ ਲਿਆ ਉਹਦੇ ਇੱਕ ਸਟੈਂਡਰਡ ਇਥੇ ਆ ਕੇ ਲਗਾਤਾਰ ਰਿਸਪਾਇਟ ਨੂੰ ਦੇਖ ਰਿਹਾ ਹੈ ਨਹੀਂ ਕਰਨੀ ਹਲਚਲ ਤਾਂ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਨੇ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਬੈਸਟ ਕੋਸਟ ਤੱਕ ਪੰਜਾਬੀ ਨੇ ਔਰ ਕਾਮਯਾਬ ਪੰਜਾਬੀ ਨੇ ਕੋਈ ਭੀਖ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਭੀਖ ਮੰਗਦਾ ਨਹੀਂ ਦੇਖਿਆ ਹੁਣ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2 200 3 300 ਬੋਰੇ ਕੰਮ ਕਰਦੇ ਆ ਇੱਥੋਂ ਪਤਾ ਨਹੀਂ 20 20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਾਲਾਤਾਂ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾਂ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋ ਕਿ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਠੀਕ ਹੈ ਡੈਮੋਕ੍ਰੇਸੀ ਹੈ ਉਹ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿੱਤਣ ਵਾਲੇ ਆ ਜਿਹੜੇ ਕਰ ਰਹੇ ਆ 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ 'ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆਏ ਕਿ ਔਰ ਉਸੇ ਟਾਈਮ ਤੇ 트ੰਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਹੈ ਗਿਫਟ ਲੈ ਕੇ ਆ ਰਹੇ ਨੇ ਸਾਡੇ ਔਰ ਪਹਿਲਾਂ ਸਾਡਾ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਕੋੜੇ ਲੈ ਆਏ। ਉਹ ਤੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਆਏ। ਹੈਨਾ? ਉਹਨਾਂ ਦੇ ਘਰੇ ਹੋਣਗੇ ਉਹਨੋਂ। ਠੀਕ ਹੈ ਨਾ? ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆਪ ਪਾਕਿਸਤਾਨ ਦੀਆਂ ਜੀੜਾਂ ਚ ਵੀ ਬਹੁਤ ਬੈਠੇ ਨੇ। ਕੋਈ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ। ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲਏ ਤੇ ਬਾਅਦ ਚ ਪਤਾ ਲੱਗਿਆ ਉਹ ਜਿਉਂਦਾ ਹੈ ਬੰਦਾ। ਮੇਰੇ ਕੋਲ ਦੋ ਤਿੰਨ ਕੇਸ ਐਮਪੀ ਕੋ ਤੌਰ ਤੇ ਆਏ ਸੀਗੇ। ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਉੱਥੋਂ ਆਇਆ ਛੁੱਟ ਕੇ। ਕਈ ਵਾਰੀ 26 ਜਨਵਰੀ ਨੂੰ ਜਿੱਥੇ 15 ਆਪਾਂ ਛੱਡਦੇ 15 ਉਹਨਾਂ ਛੱਡਦੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਚੋਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਹੈ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾਈ ਬੈਠਿਆ ਉਹ ਕਹਿੰਦੇ ਹੁਣ ਬੁੱਤਵਾਲ ਦੇਖਾਂ ਜਾਂ ਕਿੱਧਰ ਦੇਖਾਂ ਮੈਂ ਕੋਈ ਕੰਮ ਹੀ ਨਹੀਂ ਕਰ ਰਿਹਾ ਕੋਈ ਗੌਰ ਹੀ ਨਹੀਂ ਕਰ ਰਿਹਾ ਕਿਹੜੀ ਵਿਦੇਸ਼ ਨੀਤੀ ਇਹਨਾਂ ਦੀ ਸੋ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਤਾ ਸੀ ਅਕਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਰਿਸਪੈਕਟ ਤਾਂ ਤੁਸੀਂ ਰਿਸਪੈਕਟਫੁਲ ਬੇਨਾ ਕਰ ਲੋ ਕਿ ਜਹਾਜ਼ ਆਪਣਾ ਭੇਜ ਤੁਸੀਂ 에어 ਇੰਡੀਆ ਦਾ ਭੇਜ दो ਭਰ ਕੇ ਆਜੇ ਚਲੋ ਕੋਈ ਗੱਲ ਨਹੀਂ ਜੀ ਆਪਾਂ ਆਪ ਦੀ ਤਰਫੋਂ ਤੋਂ ਅਫੀਸ਼ੀਅਲ ਉਹਨਾਂ ਦੇ ਹੀ ਹੈ ਉਹਨਾਂ ਦੇ ਅਸੀਂ ਕੱਲ ਕਹਿੰਦੇ ਅਫੀਸ਼ੀਅਲ ਕਮਿਊਨੀਕੇਸ਼ਨ ਲੈਟਰ ਆਪ ਨੂੰ ਡੈਸਕਟ ਦਿੱਤਾ ਗਿਆ ਹੈ ਜੋ ਆਪ ਪੂਰਾ ਮੀਡੀਆ ਨੂੰ ਵੀ ਬਤਾ ਰਹੇ ਹੋ ਪ੍ਰੋਟੈਸਟ ਕਰ ਰਹੇ ਹੋ ਕੋਈ ਅਫੀਸ਼ੀਅਲ ਲੈਟਰ ਆਪ ਨੂੰ ਕਰਤੇ ਨਹੀਂ ਉਹ ਕਹਿੰਦੇ ਆਮ ਆ ਰਹਾ ਹੈ ਪਰ ਇੱਥੇ ਤੱਕ ਤਾਂ ਸਾਡਾ ਇਦੂ ਗਾਹ ਕਹਿੰਦੇ ਸਾਡਾ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਪਾਈ ਰੋਡ ਵਾਲੇ ਨੇ ਉਹਨੂੰ ਤਾਂ ਬਾਹਰ ਕੱਢ ਦੇ ਉਹਦਾ ਅਸੀਂ ਗੱਡੀਆਂ ਮੰਗਾ ਲੀਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸ ਵੇ ਸੁਖਾਸਨ ਚੁੰਦੇ ਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟੇਕਣਾ ਚਾਹਣਗੇ ਸਾਡਾ ਰਹਿ ਰਹਿ ਇੱਥੇ ਹੀ ਪਹੁੰਚ ਦਿੱਤਾ ਕਿਸ ਵੇਰੇ ਬਾਕੀ ਜਿਹੜੇ ਉਹਨਾਂ ਸਵੇਰੇ 6:30 ਵਜੇ ਫਲਾਈਟ ਉਹ ਉਦੋਂ ਹੀ ਰੱਖ ਲੈਣਗੇ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੇ ਗੁਰੂ ਮਹਾਰਾਜ ਸਾਹਿਬ ਦੇ ਮੱਥਾ ਟੇਕਣਾ ਚਾਹੁੰਦੇ ਅਸੀਂ ਸਰ ਲਾਸਟ ਵਾਰੀ ਜਦੋਂ ਫਲਾਈਟ ਆਈਆਂ ਸੀ ਪਰ ਉਹਨਾਂ ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਕੂਸੀ ਵਾਪਸ ਘਰ ਚੜਕੇ ਦੇ ਪੇਰੈਂਟਸ ਨੂੰ ਦੇ ਦਿੱਤੀ ਸੀ ਉਹ ਬੱਚੇ ਇਹ ਹੁਣ ਕੋਈ ਪ੍ਰੋਬਲਮ ਨਹੀਂ ਹੈ ਅਸੀਂ ਰਿਕਾਰਡ ਦੇਖ ਲਏ ਸਾਰਿਆਂ ਦਾ ਸਾਰੇ ਠੀਕ ਹਾਂ ਸਾਹਿਬ ਵੀ ਕੀ ਡਿਵਰਸਿਟੀ ਕੀ ਹੈ ਜੋ ਵੀ ਅਫੀਸ਼ੀਅਲ ਡਾਟਾ ਹੈ ਯਾ ਰਿਪੋਰਟ ਉਹ ਆਪਣੇ ਜ ਜੀਲੀ ਦੂਜੇ ਲੈਟਰ ਕਿ ਕਿ ਕਿਸ ਤਰ੍ਹਾਂ ਦਾ ਮਤਲਬ ਕੀ ਕੋਈ ਵੀ ਕਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਜੇ ਕਿਥੋਂ ਕਿਥੇ ਜਾ ਰਹੇ ਨੇ ਕਿੰਨੀ ਆਪ ਦਾ ਇਕਲਾਨ ਵਾਲਾ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਨਾ ਕਿੱਥੇ ਕਿੱਥੋਂ ਦੇ ਨੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਦੇਖੋ ਆਦਰਵਾਇਸ ਸਪੈਕੂਲੇਸ਼ਨ ਨਾਲ ਨੁਕਸਾਨ ਹੁੰਦਾ ਉਹੋ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕਿ ਡਿੱਗਦੇ ਨੇ ਉਹ ਕਹਿੰਦਾ 5 ਮਿੰਟ ਟਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜੂਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਅਸੀਂ ਦੇ ਦਾਂਗੇ ਇਹ ਕਿਹੜਾ ਕੋਈ ਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜਿਨ੍ਹਾਂ ਅਸੀਂ ਉਹਨਾਂ ਨੂੰ ਕਿਤੇ ਅਣ ਦੱਸੀ ਥਾਂ ਤੇ ਲੈ ਜਾਵਾਂਗੇ ਉਹਨੂੰ ਤਾਂ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਪਿਛਲੇ ਦਸ ਦਿਨ ਕਿਤੇ ਕੈਬਲ ਏਜੰਟਸ ਨੇ ਕਾਰਵਾਈ ਹੋ ਗਈ ਹੈ ਪੰਜਾਬ ਸਰਕਾਰ ਦਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਹੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਮੈਂ ਕੋਈ ਇਸਤਾ ਹਜੇ ਡਾਟ ਨਹੀਂ ਹਜੇ ਤੱਕ ਕਿਰਾ ਕਰ ਲੈਣਾ ਠੀਕ ਹੈ ਨਾ ਅੰਚੇ ਰਾਜੇ ਤੋਂ ਵੀ ਬੱਚੇ ਆਏ ਐ ਉਹਨਾਂ ਦਾ ਵੀ ਕਹਿੰਦੇ ਨਹੀਂ ਸਦੀ ਪੰਜਾਬ ਦੇ ਟਰੈਵਲ ਏਜੰਟਾਂ ਦੇ ਤੋਂ ਹੀ ਗਏ ਉਹ ਤਾਂ ਸਾਰਾ ਫਿਰ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹ ਜਿਹੇ ਵੀ ਨੇ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟ ਵੀ ਆਪਾਂ 10 ਐਫਆਈਆਰ ਦੱਸ ਦਿੱਤੀ ਆਪਾਂ 10 ਐਫਆਈਆਰ ਦੱਸ ਦਿੱਤੀ 10 ਐਫਆਈਆਰ ਹੋਈਆਂ ਹਾਂ 10 ਐਫਆਈਆਰ ਬੀਜਪੀ ਉਹਨਾਂ ਰੋਕ ਲਗਾ ਰਹੀ ਹੈ ਕਿ ਜਾਂ ਤਾਂ ਟਰੈਵਲ ਏਜੰਟ ਹੀ ਪੰਜਾਬ ਦੇਗੇ ਉਹ ਤਾਂ ਹੀ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਜਾਣ ਰੋਪੋ ਉਹ ਉਹ ਜੋ ਮਰਜੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫੇਰ ਉਹ ਕਹਿੰਦਾ ਕਹਿੰਦੀ ਵੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ ਪਰ ਤੂੰ ਨੰਬਰਦਾਰ ਨਹੀਂ ਬਣਦਾ ਭਾਜੀਪੀ ਨੂੰ ਮੈਂ ਕਹਿਣਾ ਚਾਹਉਣਾ ਜੋ ਮਰਜੀ ਇਲਜ਼ਾਮ ਲਾ ਲਓ ਜੋ ਮਰਜੀ ਕਰ ਲਓ ਤੁਸੀਂ ਪੰਜਾਬ ਦੇ ਨਹੀਂ ਆਸਣ